ਫਗਵਾੜਾ ਨਿਸ ਦੇ ਇੱਕ ਪਿੰਡ ਬਲਾਲੋ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਪਿੰਡ ਦੇ ਕੁਝ ਵਿਅਕਤੀਆਂ ਉੱਪਰ ਤੇਜ਼ ਤਰ੍ਹਾਂ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਕੇ ਫਰਾਰ ਹੋਣ ਦੀ ਸੂਚਨਾ ਮਿਲੀ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਭਾਰਮਜੀਤ ਕੁਮਾਰ ਨੇ ਦੱਸਿਆ ਕਿ ਜਦੋਂ ਉਸ ਦਾ ਭਤੀਜਾ ਜਗਸਵੀਰ ਕੁਮਾਰ ਡੈਰੀ ਤੋਂ ਦੁੱਧ ਪਾ ਕੇ ਆ ਰਿਹਾ ਸੀ ਤਾਂ ਉਸ ਨੇ ਫੋਨ ਤੇ ਦੱਸਿਆ ਕਿ ਪਿੰਡ ਦੇ ਕੁਝ ਵਿਅਕਤੀ ਉਸ ਦਾ ਪਿੱਛਾ ਕਰ ਰਹੇ ਹਨ ਤੇ ਜਦੋਂ ਉਹ ਮੌਕੇ ਤੇ ਪਹੁੰਚਿਆ ਤਾਂ ਉਹਨਾਂ ਵਿਅਕਤੀਆਂ ਨੇ ਉਸ ਤੇ ਤੇਜ਼ ਤਰ੍ਹਾਂ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਦਰ ਪੀੜਿਤ ਪਰਮਜੀਤ ਕੁਮਾਰ ਦੇ ਪਤੀ ਜੇ ਜਸਵੀਰ ਕੁਮਾਰ ਨੇ ਦੱਸਿਆ ਕਿ ਉਹਨਾਂ ਉੱਪਰ ਇਹ ਹਮਲਾ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਕੀਤਾ ਗਿਆ ਹੈ ਉਹਨਾਂ ਦੱਸਿਆ ਕਿ ਇਸ ਬਾਬਤ ਉਹਨਾਂ ਸਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਸਵੀਰ ਕੁਮਾਰ ਜੀ ਮੈਂ ਬਰਾਲਪਿੰਡ ਦਾ ਰਹਿਣ ਵਾਲਾ ਆਂ ਕੀ ਮਾਮਲਾ ਕੀ ਜਿਹੜਾ ਸਰੋ ਮਾਮਲਾ ਇਹ ਹੈ ਸਰ ਕਿ ਸਾਡੀ ਨਾ ਸਰਪੰਚੀ ਤੋਂ ਲੜਾਈ ਹੋਈ ਹੋਇਆ ਜੀ ਅਸੀਂ ਵੋਟਾਂ ਪਾਈਆਂ ਕਰਕੇ ਤੇ ਉਹ ਹੁਣ ਆ ਉਹ ਇਹ ਰੰਝੇ ਕੱਢਦਾ ਵੀ ਜਿਹੜੀ ਜਿੰਨੇ ਵੀ ਪੰਚਾਇਤ ਮੈਂਬਰ ਮੈਂ ਸਾਰੇ ਮਾਰ ਦੇਣੇ ਆ ਹਰੇਕ ਨੂੰ ਧਮਕੇ ਦਿੰਦਾ ਆ ਤੇ ਕੱਲ ਮੈਂ ਦੁੱਧ ਪਾ ਕੇ ਆ ਰਿਹਾ ਸੀਗਾ ਕਟਵਾਲ ਕਰੀਬ ਘੁੰਮਣਾ ਤੋਂ ਆਪਣੇ ਪਿੰਡ ਨੂੰ 7:30 ਵਜੇ ਉਨੀ ਮੇਰੇ ਪਿੱਛੇ ਗੱਡੀ ਲਾਈ ਤੇ ਮੈਂ ਆਪਣੇ ਚਾਚਾ ਜੀ ਪਰਮਜੀਤ ਨੂੰ ਫੋਨ ਕਾਲ ਕੀਤੀ ਵੀ ਚਾਚਾ ਜੀ ਮੇਰੇ ਪਿੱਛੇ ਗੱਡੀ ਲਾਈ ਗਈ ਹਣੀ ਉਨੀ ਆ ਕੇ ਸਾਡੇ ਪਿੰਡ ਦੇ ਨਹਿਰ ਦੇ ਉੱਤੇ ਸਾਨੂੰ ਆ ਕੇ ਘੇਰ ਲਿਆ ਤੇ ਮੈਨੂੰ ਹੁਣ ਆ ਚਾਚਾ ਜੀ ਨੇ ਪਰੇ ਕੀਤਾ ਵੀ ਤੁਸੀਂ ਪਰੇ ਹੋ ਜਾਓ ਵੀ ਮੈਂ ਪੁੱਛਦਾ ਵੀ ਗੱਲ ਕੀ ਹੈ ਤੁਸੀਂ ਦੱਸੋ ਉਹ ਉਸੇ ਟਾਈਮ ਮੇਰੇ ਚਾਚੇ ਦੇ ਉੱਤੇ ਬਾਹਰ ਕਰਨਾ ਪਿਆ ਕਿੰਨੇ ਵਿਅਕਤੀਆਂ ਨੇ ਬਾਹਰ ਕੀਤਾ ਚਾਚੇ ਉੱਤੇ ਜੀ ਕਟਵਾਰਨੀ ਤਿੰਨ ਵਿਅਕਤੀਆਂ ਨੇ ਬਾਹਰ ਕੀਤਾ ਤੇ ਤੈਨਾਂ ਅਣਪ੍ਰਸ਼ਾਪ ਤਸੀ ਉਹ ਜਿਹਨੀ ਮੇਰੇ ਮੇਰੇ ਪਰਿਵਾਰ ਕੀਤਾ ਹਾਂ ਹਾਂ ਜੀ ਗੱਡੀ ਵਿੱਚ ਆ ਇਸ ਗਈ ਗੱਡੀ ਦਾ ਨੰਬਰ ਹੈ ਜੀ ਪੀਵੀ 36 ਐਲ 2688 ਕਿੰਨੇ ਵਿਅਕਤੀ ਸੀਗੇ ਵਿਅਕਤੀ 6 ਸੀਗੇ ਜੀ 6 ਵਿਅਕਤੀ ਸੀਗੇ ਉਹਨਾਂ ਚ ਇੱਕ ਜਤਿੰਦਰ ਸੌਨੂ ਸਾਡੇ ਪਿੰਡ ਦੇ ਰਹਿਣ ਵਾਲਾ ਹੈ ਤੇ ਇੱਕ ਅਜੇ ਤੇ ਇੱਕ ਸੁਆਗਰਾਮ ਉਹ ਵੀ ਪਿੰਡ ਦਾ ਕੋਈ ਲੜਾਈ ਝਗੜੇ ਸਾਡਾ ਜੀ ਸਾਡੇ ਬਸ ਸਰਪੰਚ ਹੀ ਤੋਂ ਆ ਜੀ ਨਾਲੇ ਕਹਿੰਦੇ ਹੈ ਨਾ ਕਿ ਸਰਪੰਚ ਨੂੰ ਕਿੱਥੇ ਲੈ ਜਿੰਨਾ ਦੇ ਸਰਪੰਚ ਨੂੰ ਵੱਡਿਆ ਸਰ ਪਿਛਲੇ ਦਿਨਾਂ ਵੀ ਸਰਪੰਚ ਨੂੰ ਵੀ ਸਾਹ ਹਸਪੀਟਲ ਦੇ ਅੰਦਰ ਪਹਿਲਾਂ ਪੰਡੋਰੀ ਵੱਡਿਆ ਗਿਆ ਫੇ ਹਸਪੀਟਲ ਦੇ ਅੰਦਰ ਆ ਕੇ ਬਾਰਦਾਦ ਕੀਤੀ ਗਈ ਤੇ ਕੀ ਪਰਸੈਂਟ ਮੇ ਕੋ ਮਾਮਲਾ ਹੋ ਗਿਆ ਸਰ ਪਰ ਸਾਤਨ ਤੋਂ ਸਾਰੇ ਹੀ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਨਾ ਕੋਈ ਕਵਾਲੀ ਛੱਦਰ ਠਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਜਿੰਨੀ ਵੀ ਹਾਂ ਜੀ ਜਿਹੜਾ ਮਾਮਲਾ ਇਹ ਦਾਦਾ ਲਿਆਦਾ ਵੀ ਹਾਂ ਜੀ ਜਿੰਦਾਂ ਦਾ ਸਾਡੀ ਮੌਕੇ ਸਰ ਹਾਂਜੀ ਹਾਂਜੀ ਮੌਕੇ ਤੇ ਪੁਲਿਸ ਆਈ ਸੀ ਬਸ ਜੀ ਆ ਕੇ ਜਿੱਦਾਂ ਚਾਚੂ ਨਹੀਂ ਵੀ ਹੋ ਸੀਗੇ ਉਹ ਆ ਗਏ ਬਿੰਦਰਜੰਦ ਆਏ ਸੀ ਉਹ ਵੀ ਹੋਸ਼ ਹੋਏ ਚਾਚੇ ਤੇ ਉਹ ਨਾਰਮਲ ਨਾ ਦੇ ਕੇ ਅਨਫਿਟ ਨਾ ਦੇ ਕੇ ਬਿਆਨ ਨਹੀਂ ਲੈ ਕੇ ਉਹ ਤੇ ਅਹੀ ਹੀ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਸਾਨੂੰ ਹਿਸਾਬ ਦਿੱਤਾ ਜਾ ਕਿ ਸਾਡੀ ਸਰਪੁਲਿਸ ਕੋਈ ਵੀ ਨਹੀਂ ਸੁਣਦੀ ਹੈਗੀ ਸਾਡੀ ਕਿਹੜੀ ਚੀਜ਼ ਹੈ ਉੱਪਰ ਨਾਲ ਫੰਡਾ ਦਿੱਤਾ ਹੈ ਦਾਤਰਾ ਨਾ ਜੀ ਹਾਂਜੀ ਕਿਹਨਾ ਆਪਣੇ ਪਰਮਜੀਤ ਕੁਮਾਰ ਪਰਮਜੀਤ ਮਾ ਜੀ ਕਿਹੜੇ ਪਿੰਡ ਤੋਂ ਆਪਾਂ ਬਲਾਲੋ ਪਿੰਡ ਤੋਂ ਜੀ ਹਾਂਜੀ ਆ ਜੀ ਸਿਵਲ ਹੋਰ ਵੀ ਚਾਏ ਆ ਦੀ ਮਾਮਲਾ ਕੀ ਸਰ ਕੱਲ ਸ਼ਾਮ ਦੀ ਗੱਲ ਹੈ ਜੀ 6 6:30 ਵਜੇ ਦੀ ਮੇਰਾ ਭਤੀਜਾ ਜਿਹੜਾ ਜਸਵੀਰ ਆ ਇਹ ਘੁੰਮਣਾ ਪਿੰਡ ਤੋਂ ਦੁੱਧ ਪਾ ਕੇ ਡੈਰੀ ਤੋਂ ਵਾਪਸ ਘਰ ਆ ਰਿਹਾ ਸੀ ਸਾਡੇ ਪਿੰਡ ਦੇ ਹੀ ਜਤਿੰਦਰ ਸੋਨੂ ਅਜੇ ਕੁਮਾਰ ਤੇ ਉਹਦਾ ਫਾਦਰ ਸਦਾਗਰ ਤੇ ਤਿੰਨ ਅਣਪਛਾਤੇ ਹੋਰ ਬੰਦੇ ਗੱਡੀ ਵਿੱਚ ਗੱਡੀ ਨੰਬਰ ਹੈਗਾ ਜੀ ਪੀਵੀ 36 ਐਲ 26 88 ਇਦਵੇ ਸਵਾਰ ਹੋ ਕੇ ਇਹ ਇਹਦਾ ਜਸਵੀਰ ਦਾ ਪਿੱਛਾ ਕਰ ਰਿਆ ਸੀ ਇਹਨੇ ਚੱਲਦੇ ਮੋਟਰਸਾਈਕਲ ਤੇ ਮੈਨੂੰ ਕਾਲ ਕੀਤੀ ਕਿ ਚਾਚਾ ਮੇਰੇ ਮਗਰ ਗੱਡੀ ਲੱਗੀ ਆ ਬੰਦਿਆਂ ਦੀ ਤੇ ਮੈਂ ਜਦੋਂ ਮੋਹਰੇ ਜਾ ਕੇ ਸਾਡੇ ਪਿੰਡ ਦੇ ਨਾਲ ਹੀ ਇੱਕ ਕ ਨਹਿਰ ਆ ਨਹਿਰ ਦੇ ਕੋਲ ਗਿਆ ਤਾਂ ਇਹਨਾਂ ਨੇ ਸਾਨੂੰ ਘੇਰ ਲਿਆ ਘੇਰ ਕੇ ਮੈਂ ਆਪਣੇ ਭਤੀਜੇ ਜਸਵੀਰ ਨੂੰ ਪਿੱਛੇ ਨੂੰ ਤੱਕ ਦਿੱਤਾ ਵੀ ਤੂੰ ਪਰੇ ਹੋ ਜਾ ਮੈਂ ਪੁੱਛਦਾ ਇਹਨਾਂ ਨੂੰ ਕੀ ਗੱਲ ਆ ਮੈਂ ਉਹਨੂੰ ਕਿਹਾ ਜਤਿੰਦਰ ਸੋਨੂੰ ਨੂੰ ਵੀ ਦੱਸ ਸਾ ਕੀ ਗੱਲ ਆ ਕੀ ਕਸੂਰ ਕੀਤਾ ਸੀ ਤੇਰਾ ਬេសੀ ਤੁਹਾਡਾ ਕੀ ਬਗੜਿਆ ਜਿਹੜਾ ਤੁਸੀਂ ਸਾਡੇ ਪੇਸ਼ ਪਏ ਹੋ ਆ ਤੇ ਉਹਨਾਂ ਕਿਹਾ ਤੂੰ ਪਰੇ ਹੋ ਜਾ ਅਸੀਂ ਤੇਰੇ ਭਤੀਜੇ ਜਸਵੀਰ ਨੂੰ ਜਾਨੋਂ ਮਾਰ ਦੇਣਾ ਆ ਵੀ ਤੂੰ ਪਰੇ ਹੋ ਜਾ ਮੈਂ ਪਰੇ ਨਹੀਂ ਹਟਿਆ ਦੋ ਤਿੰਨ ਵਾਰੀ ਮੈਂ ਉਹਨਾਂ ਨੂੰ ਕਿਹਾ ਬਹਿਤ ਨਾ ਸਾਡਾ ਕਸੂਰ ਦੱਸੋ ਵੀ ਸਾਡੇ ਪੇਸ਼ ਤੁਸੀਂ ਕਿਉਂ ਪਏ ਹੋਏ ਆ ਇੰਨੇ ਨੂੰ ਜਤਿੰਦਰ ਸੋਨੂ ਨੇ ਦਾਤਰ ਤੇ ਪ੍ਰਿੰਸ ਅਜੇ ਕੁਮਾਰ ਨੇ ਦਾਤਰ ਤੇ ਸੁਦਾਗਰ ਨੇ ਇਹਨਾਂ ਤਿੰਨਾਂ ਨੇ ਦਾਤਰ ਕੱਢ ਕੇ ਮੇਰੇ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ ਮੇਰੀ ਬਾਹ ਤੇ ਮੇਰੇ ਸਿਰ ਤੇ ਇਹਨਾਂ ਨੇ 4-4 5-5 ਵਾਰਾਂ ਦੇ ਵਾਰ ਕੀਤੇ ਜਿਹੜੇ ਦੋ ਅਣਪਛਾਤੇ ਸੀ ਉਹਨਾਂ ਨੇ ਮੇਰੀ ਪਿੱਠ ਤੇ ਬੇਸਵਾਲਾਂ ਨਾਲ ਬਹੁਤ ਜ਼ੋਰ-ਜ਼ੋਰ ਨਾਲ ਵਾਰ-ਵਾਰ ਕੀਤੇ ਤੇ ਮੇਰੀ ਪਿੱਠ ਕਾਫੀ ਜਿੱਦਾਂ ਮੈਂ ਡਿੱਗ ਪਿਆ ਨੀਚੇ ਤੇ ਡਿੱਗਦੇ ਸਾਰ ਮੈਂ ਬੇਹੋਸ਼ ਹੋ ਗਿਆ ਇੱਕ ਮਾਮਲੇ ਨੂੰ ਪੁਲਿਸ ਕਰ ਦਿੱਤੀ ਪੁਲਿਸ ਹਾਂਜੀ ਕੀਤੀ ਹੈ ਜੀ ਅਸੀਂ ਇੱਥੇ ਸਿਵਲ ਹਸਪੀਟਲ ਚ ਆਏ ਹਾਂ ਇਹਨਾਂ ਨੇ ਐਮਐਲਆਰ ਕੱਟ ਕੇ ਪੁਲਿਸ ਨੂੰ ਭੇਜ ਦਿੱਤੀ ਆ ਪੁਲਿਸ ਵੱਲੋਂ ਬਿੰਦਰ ਕੁਮਾਰ ਜਿਹੜੇ ਆ ਉਹ ਆਏ ਸੀ ਕੱਲ ਸ਼ਾਮੀ ਉਹਨਾਂ ਨੇ ਮੈਨੂੰ ਅਨਫਿਟ ਦੇਖ ਕੇ ਛੱਡ ਰਹਿਣ ਦਿੱਤਾ ਕਿ ਹਲੇ ਬਿਆਨ ਦੇਣ ਦੇ ਲਾਇਕ ਨਹੀਂ ਉਹ ਤੇ ਚਲੇ ਗਏ ਚਲੇ ਗਏ ਸੀ ਜੀ ਉਹ ਈ ਮਤਲਬ ਵੀ ਆਪਾਂ ਮੰਗ ਰੱਖਦੇ ਹਾਂ ਸਰਕਾਰ ਦੀ ਮੰਗ ਪ੍ਰਸ਼ਾਸਨ ਤੋਂ ਈ ਆ ਜੀ ਮੈਂ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਨੀ ਚਾਹੁੰਦਾ ਆ ਬੇ ਪੰਜਾਬ ਦਾ ਬਹੁਤ ਵਿੜਾਗਰਕ ਹੋ ਚੁੱਕਾ ਆ ਨਾ ਨਸ਼ੇੜੀਆਂ ਨੇ ਸਾਨੂੰ ਜਾਨੋਂ ਮਾਰ ਦੇਣਾ ਆ ਸਾਡਾ ਇਹ ਸਰਪੰਚੀ ਦਾ ਰੌਲਾ ਆ ਜੀ ਸਰਪੰਚ ਨੂੰ ਪਹਿਲਾਂ ਨਹੀਂ ਵੱਡਿਆ ਪਿੰਡ ਵੱਡਿਆ ਫਿਰ ਉਹਨੂੰ ਹਸਪੀਟਲ ਚ ਜਾ ਕੇ ਵੱਡਿਆ ਮੈਂ ਮੇਰੀ ਵਾਈਫ ਮੈਂਬਰ ਪੰਚਾਇਤਾ ਦੀ ਜੀ ਮੇਰਾ ਭਤੀਜਾ ਜਸਵੀਰ ਜਿਹੜਾ ਉਹ ਵੀ ਮੈਂਬਰ ਪੰਚਾਇਤਾਂ ਸਾਨੂੰ ਇਹਨਾਂ ਦੇ ਨਾਲ ਜਾਣਾ ਪੈਂਦਾ ਹੈ ਜੇ ਉਹ ਸਾਨੂੰ ਕਹਿੰਦੇ ਆ ਕਿਤੇ ਜਾਣ ਲਈ ਤਾਂ ਇਹ ਇਸ ਚੀਜ਼ ਦੀ ਰੰਜਿਸ਼ ਰੱਖਦੇ ਆ ਵੀ ਜਿਹੜਾ ਇਹਨਾਂ ਦੀ ਮਦਦ ਕਰੂਗਾ ਸਰਪੰਚ ਦੀ ਤੇ ਅਸੀਂ ਉਹਨੂੰ ਜਾਨੋਂ ਮਾਰ ਦੇਾਂਗੇ ਇਸੇ ਰੰਜਿਸ਼ ਰਕਾਰ ਨੇ ਸਾਡੇ ਪਿੱਛੇ ਪਾਇਓ ਆ ਤੇ ਮੈਂ ਪ੍ਰਸ਼ਾਸਨ ਭਗਵਾਨਤਮਾਨ ਜੀ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਸਾਡੀ ਜਾਨ ਬਚਾ ਲਓ ਤੇ ਜਾਂ ਫਿਰ ਸਾਡੇ ਆਪ ਗੋਲੀਆਂ ਮਾਰ ਦਿਓ ਸਾਡਾ ਦੋ ਆ ਤਕਲੀਫ ਵਾਲੀ ਜ਼ਿੰਦਗੀ ਨਹੀਂ ਸਹ ਹੁੰਦੀ ਮੇਰੀਆਂ ਬਾਵਾਵਾਂ ਵੱਡ ਦਤੀਆਂ ਮੇਰਾ ਸਿਰ ਪਾੜ ਦਿੱਤਾ ਹੈ ਬੁਰੀ ਤਰ੍ਹਾਂ ਮੇਰੀ ਬਹੁਤ ਬੁਰੀ ਹਾਲਤ ਹੈ ਜੇ ਮੇਰੇ ਨਿੱਕੇ ਨਿੱਕੇ ਬੱਚੇ ਆ ਮੈਂ ਇੱਕ ਆਮ ਆਦਮੀ ਆ ਜੀ ਤੇ ਆਪਣੇ ਕੋਰੀਅਰ ਦਾ ਕੰਮ ਕਰਦਾ ਦਿਹਾੜੀ ਦਾਪਾ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਆ ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਕੋਈ ਆਪਣੀ ਪੁਰਾਣੀ ਗੱਲ ਨਹੀਂ ਸਾਡੀ ਵੀ ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਜੀ ਉਹ ਤਾਂ ਸਿਰਫ ਸਰਪੰਚੀ ਦਾ ਰੋਲਾ ਜੀ ਇਹ ਸਾਰਾ ਸਰਪੰਚੀ ਦੇ ਅਸੀਂ ਵੋਟਾਂ ਪਾਈਆਂ ਸੀ ਉਹਨਾਂ ਨਾਲ ਤੇ ਉਹਦੇ ਜਦੋਂ ਇਹਨਾਂ ਨੇ ਉਹਨੂੰ ਵੱਢਿਆ ਆ ਪਿੰਡ ਪਹਿਲਾਂ ਪਿੰਡ ਵੱਡਿਆ ਫਿਰ ਇਹਨਾਂ ਨੇ ਇਹਨੂੰ ਹਸਪੀਟਲ ਦੇ ਅੰਦਰ ਆ ਕੇ ਵੀ ਵੱਡਿਆ ਉਹਦਾ ਪਰਚਾ ਦਰਜ ਹੋਇਆ ਤੇ ਸਾਨੂੰ ਦੋਨੇ ਅਸੀਂ ਮੈਮੀ ਮੈਂਬਰ ਪੰਚਾਇਤ ਦਾ ਮੇਰੇ ਘਰ ਵਾਲੀ ਤੇ ਮੇਰਾ ਜਸਵੀਰ ਪਤੀਜਾ ਵੀ ਮੈਂਬਰ ਪੰਚਾਇਤ ਦਾ ਸਾਨੂੰ ਇਹਨਾਂ ਨਾਲ ਜਾਣਾ ਪੈਂਦਾ ਇੱਧਰ ਉੱਧਰ ਜਦੋਂ ਸਾਨੂੰ ਸਰਪੰਚ ਸਾਹਿਬ ਕਹਿੰਦੇ ਆ ਉਸੇ ਰੰਜੇ ਸੜਕਾ ਇਹ ਸਾਨੂੰ ਸਾਡੇ ਪੇਸ਼ ਪਾਇਆ ਵੀ ਜਿਹੜਾ ਉਹਦੀ ਮਦਦ ਕਰੂਗਾ ਸੀ ਜਾਨ ਨੂੰ ਮਾਰ ਦੇਣਾ ਕਿਉਂਕਿ ਉਹ ਗੈਂਗਸਟਰ ਗੈਂਗਸਟਰ ਬੰਦਾ ਜਤਿੰਦਰ ਸੋਨੂ ਤੇ ਬਹੁਤ ਸਾਰੇ ਪਰਚੇ ਉੱਤੇ ਪਹਿਲਾਂ ਵੀ ਦਰਜ ਆ ਤੇ ਫਗਵਾੜਾ ਪੁਲਿਸ ਇਹ ਬਿਲਕੁਲ ਕੁਝ ਨਹੀਂ ਕਰ ਰਹੀ ਇਹਨਾਂ ਨੂੰ ਪਹਿਲਾਂ ਵੀ ਅਸੀਂ ਤਗੀਦ ਕੀਤੀ ਸੀ ਵੀ ਸਾਨੂੰ ਖਤਰਾ ਹੈ ਸਾਨੂੰ ਜਾਨ ਮਾਲ ਦਾ ਖਤਰਾ ਹੈ ਸਾਨੂੰ ਜਾਨੋ ਮਾਰ ਦੇਣਾ ਹੈ ਐਸਪੀ ਮੈਡਮ ਫਗਵਾੜਾ ਨੂੰ ਵੀ ਅਸੀਂ ਦੋ ਤਿੰਨ ਵਾਰੀ ਅਸੀਂ ਕੰਪਲੇਂਡਾ ਕੀਤੀਆਂ ਪਰ ਉਹ ਸਾ ਤੋਂ ਉਲਟਾ ਸਾ ਤੋਂ ਸਵਾਲ ਪੁੱਛਦੇ ਆ ਵੀ ਦੱਸੋ ਤੁਹਾਨੂੰ ਕੌਣ ਕਹਿੰਦਾ ਵੀ ਤੁਹਾਨੂੰ ਜਾਨ ਤੋਂ ਮਾਰ ਦੇਣਾ ਅੱਜ ਅਸੀਂ ਇੱਥੇ ਵੱਡ ਹੋ ਕੇ ਪਏ ਆ ਮੇਰੇ ਤੋਂ ਬਾਅਦ ਉਨੀ ਇੱਕ ਸਾਡੇ ਪਿੰਡ ਦਾ ਹੀ ਹੋਰ ਮੁੰਡਾ ਪ੍ਰਿਥੀ ਜਿਹਨੂੰ ਘੁੰਮਣੀ ਪਿੰਡ ਦੇ ਵਿੱਚ ਵੱਡਿਆ ਉਹ ਜੇਰੇ ਇਲਾਜ ਪੰਗਾ ਹਸਪੀਟਲ ਵਿੱਚ ਦਾਖਲਿਆ ਕੱਲ ਦਾ ਉਹਨੂੰ ਵੀ ਇਹਨਾਂ ਨੇ ਜਾਂਦੇ ਹੋ ਹਾਨੇ ਵੱਡੇ ਆ ਕਿਉਂਕਿ ਬਾਜ਼ਾਰ ਰੰਜਿਸ਼ ਹੀ ਆ ਕਿ ਅਸੀਂ ਸਾਰੇ ਨੇ ਨਵੇਂ ਜਿੱਤੇ ਸਰਪੰਚ ਨੂੰ ਵੋਟਾਂ ਪਾਈਆਂ ਸੀ ਤੇ ਉਹਦੇ ਹੱਕ 'ਚ ਸੀਗੇ ਜਿਹੜਾ ਨਵੇਂ ਜਿੱਤੇ ਸਰਪੰਚ ਆ ਉਹਦਾ ਨਾਮ ਕੀ ਆ ਦਿਆਲ ਚੰਦ ਜੀ ਉਹਦੀ ਵਾਈਫ ਧਰਮਿੰਦਰ ਕੌਰ ਸਰਪੰਚ ਆ ਜੀ